ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਵੈਲਵਟ ਦੇ। ਇਹਦੇ ਨਾਲ ਜਿਹੜੀ ਬਾਟਮ ਹੈ ਵੈਲਵਟ ਦੀ ਆਏਗੀ, ਜਿਹੜੀ ਸ਼ਰਟ ਹੁੰਦੀ ਹੈ ਉਹ ਕਟਰਾਈਜ਼ ਦੇ ਵਿੱਚ ਬਣੀ ਹੁੰਦੀ ਹੈ ਅਤੇ ਲੈਸਾਂ ਪ੍ਰੋਪਰ ਲੱਗੀਆਂ ਹੋਈਆਂ ਨੇ। ਦੁਪੱਟਾ ਵੀ ਵੈਲਵਟ ਦਾ ਆਏਗਾ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲੇ ਏਕੇ ਟੈਕਸ ਦੇ ਪਸ਼ਮੀਨਾ ਦੇ ਸੂਟ ਆਉਣਗੇ, ਘੇਰੇ ਦੇ ਉੱਤੇ ਵਰਕ ਆਏਗਾ, ਨੈਕ ਦੇ ਉੱਪਰ ਵਰਕ ਆਏਗਾ, ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ, ਪਿਓਰ ਦਾ ਦੁਪੱਟਾ ਰਹੇਗਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੈ। ਏਕੇ ਟੈਕਸ ਪਸ਼ਮੀਨਾ ਦੇ ਸੂਟ ਨੇ ਇਹ ਵਾਲੇ। ਅਤੇ ਇਹ ਵਾਲੇ ਸ਼ਿਮਰ ਸ਼ਾਈਨ ਵਾਲੇ ਸੂਟ ਆਉਣਗੇ, ਆਰੀ ਵਰਕ ਹੋਇਆ ਹੈ ਉੱਪਰ ਪ੍ਰੋਪਰ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ, ਨਾਲ ਬਾਟਮ ਦੇ ਉੱਪਰ ਵੀ ਵਰਕ ਆਏਗੀ। ਅਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਡਸ਼ੀਨ ਕਰੇਪ 'ਤੇ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ, ਇਹ ਟੈਬੀ ਸਿਲਕ ਦੇ ਵਿੱਚ ਰਹੇਗਾ। ਇਹ ਵਾਲੇ ਵੈਲਵਟ ਦੇ ਸੂਟ ਰਹਿਣਗੇ ਜੀ, ਇਹਨਾਂ ਦੇ ਬਾਟਮ ਸਲੀਵਸ ਵਰਕ ਆਏਗਾ। ਅਤੇ ਇਹ ਵਾਲਾ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਹੈਂਡ ਵਰਕ ਦੇ, ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਪਸ਼ਮੀਨੇ ਦੇ ਸੂਟ ਆਉਣਗੇ ਜੀ, ਇਹਦੇ ਨਾਲ ਢਾਈ ਮੀਟਰ ਦੀ ਸ਼ਰਟ ਆਏਗੀ, ਸਾਢੇ ਤਿੰਨ ਮੀਟਰ ਦੀ ਬਾਟਮ ਆਏਗੀ, ਨਾਲ ਸਵਾ ਦੋ ਮੀਟਰ ਦਾ, ਦੋ ਪੁਆਇੰਟ ਤੀਹ ਮੀਟਰ ਦਾ ਇਹਦਾ ਸ਼ਾਲ ਰਹੇਗਾ ਇਹਦੇ ਨਾਲ। ਅਤੇ ਬਾਟਮ ਦੇ ਉੱਪਰ ਵੀ ਸੇਮ ਬਣਿਆ ਹੋਇਆ ਡਿਜ਼ਾਈਨ। ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਹੈਲਦੀ ਪਰਸਨ ਦਾ ਵੀ ਸੂਟ ਆਰਾਮ ਨਾਲ ਬਣ ਜਾਏਗਾ। ਅਤੇ ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਇਹ ਵਾਲੇ ਸੂਟ ਵੀ ਸ਼ਿਮਰ ਦੇ ਆਉਣਗੇ ਅਤੇ ਨਾਲ ਇਹਨਾਂ ਦੇ ਦੁਪੱਟਿਆਂ ਦੇ ਉੱਪਰ ਵੀ ਵਰਕ ਆਏਗਾ, hand work, proper hand work ਆਏਗਾ। ਸੇਮ ਸੂਟ ਆਉਣਗੇ, ਕੋਈ ਵੀ ਕਲਰ ਇਫੈਕਟ ਨਹੀਂ ਹੈਗਾ। ਇਹ ਵਾਲੇ ਪਿਓਰ ਕਰੇਪ ਦੇ ਉੱਪਰ ਸੂਟ ਬਣੇ ਹੋਏ ਨੇ, ਹੈਂਡ ਵਰਕ ਨਾਲ ਬਾਜ਼ੂ ਵਰਕ, ਬਾਟਮ ਵਰਕ ਆਏਗਾ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹਨਾਂ ਦੇ ਦੁਪੱਟੇ ਦੇ ਫੋਰ ਸਾਈਡ ਕੋਰਨਰ ਦੇ ਉੱਤੇ ਫਲਾਵਰ ਬਣੇ ਹੋਣਗੇ, ਨੈਕ ਵਰਕ ਆਏਗਾ। ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ, ਮੇਰੇ WhatsApp number 'ਤੇ ਔਡਰ ਕਰ ਸਕਦੇ ਹੋ ਇਹਨਾਂ ਸੂਟਾਂ ਨੂੰ ਤੁਸੀਂ। Thank you.